ਧੁੱਪ ਪੂਰੀ ਤਰ੍ਹਾਂ ਖਿੜੀ ਵੀ ਹੈ, ਐਨ ਪੂਰਾ ਗਰਮ ਮੌਸਮ, ਐਨ ਸ਼ਾਂਤ ਮਾਹੌਲ। ਦੁਪਹਿਰ ਕਾ ਟਾਈਮ ਹੋ ਰਿਹਾ ਔਰ ਸ਼ਾਂਤੀ ਹੈ ਪੂਰੀ। ਵਾਢੀ ਚੱਲ ਰਹੀ ਹੈ ਕਣਕਾਂ ਕੀ, ਸਾਰੇ ਵਾਢੀਆਂ में ਰੁੱਝੇ ਹੋਏ ਆ। ਸੋ ਸਤਿ ਸ਼੍ਰੀ ਅਕਾਲ, ਗੁੱਡ ਆਫਟਰਨੂਨ। ਅੱਜ ਵੀਡੀਓ ਬਣਾਉਣ ਦਾ ਸਬੱਬ ਦੁਪਹਿਰ ਦਾ ਬਣਿਆ, ਤੋ ਮੈਂ ਸੋਚਿਆ, ਮੈਂ ਕਿਹਾ ਚਲੋ ਬਾਹਰ ਦਾ ਮਾਹੌਲ ਦੇਖਦੇ ਹਾਂ, ਕਿੰਨੀ ਕੁ ਗਰਮੀ ਹੈ। ਤੋੜੀਏ ਕੇ ਉੱਪਰ ਨੂੰ ਮੀਂਹ ਪੈ ਲਿਆ ਇੱਕ, ਜਿਹੜਾ ਹੁਣ ਮੀਂਹ ਪੈ ਕੇ ਹਟਿਆ 2-3 ਦਿਨ ਪਹਿਲਾਂ, ਉਹ ਤੋੜੀਏ ਦੇ ਉੱਪਰ ਨੂੰ ਚਲਿਆ ਗਿਆ। ਹੁਣ ਇਹਨੂੰ ਖੋਲ੍ਹਣਾ ਪਏਗਾ ਕਿਉਂਕਿ ਗਿੱਲ ਹੋਏਗੀ ਨੀਚੇ। ਤੋ ਇੱਕ ਦੋ ਦਿਨ ਦੀ ਧੁੱਪ ਲਵਾ ਕੇ ਇਹਨੂੰ ਫਿਰ ਇਕੱਠਾ ਕਰਕੇ ਰੱਖ ਲਾਂਗੇ ਤੇ ਫਿਰ ਜਿਹੜੇ ਤੇਲ ਵਾਲੇ ਆਏਂਗੇ, ਤੇਲ ਕਢਾ ਲਾਂਗੇ। ਚਿੜੀਆਂ ਆ ਗਈਆਂ ਇਸ ਵਾਰ, ਫਿਰ ਚਿੜੀਆਂ ਆ ਗਈਆਂ ਸਾਡੇ ਇੱਥੇ ਮੌਸਮੀ ਦੇ ਕੋਲ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਚਿੜੀਆਂ ਦੇ ਜੋੜੇ ਆਏ ਹੋਏ ਆ। ਜੋੜਿਆਂ 'ਚ ਆਉਂਦੀਆਂ, ਛੋਟੀ ਛੋਟੀ ਚਿੜੀਆਂ ਹੁੰਦੀਆਂ, ਜੋੜਿਆਂ 'ਚ ਬੈਠਦੀਆਂ ਇਹ ਆ ਕੇ। ਸੋ ਬਹੁਤ ਵਧੀਆ ਲੱਗਦਾ ਕਿਉਂਕਿ ਇਹ ਠੰਡੀ ਹੈ ਨਾ, ਹਰੀ ਭਰੀ ਹੈ, ਉਰੇ ਠੰਡਕ ਮਹਿਸੂਸ ਹੁੰਦੀ ਹੈ, ਇਸ ਕਰਕੇ। ਗ੍ਰੇਟ, ਵਧੀਆ ਜਗ੍ਹਾ ਲੱਭਦੀਆਂ ਇਹ। ਲਸਣ ਨੂੰ ਵੈਸੇ ਤਾਂ ਮੀਂਹ ਪੈ ਗਿਆ ਸੀਗਾ, ਪਰ ਹੁਣ ਦੁਬਾਰਾ ਤੋਂ ਫਿਰ ਸੁੱਕ ਗਿਆ ਇਹ, ਇਹਨੂੰ ਪਾਣੀ ਦੇਣਾ ਪਏਗਾ। ਹਰ ਕੁਆੜ ਕੱਢਣ ਦਾ ਹੋਇਆ ਪਿਆ, ਕੁਆੜ ਵੀ ਕੱਢਣਾ ਪਏਗਾ ਇਸਦਾ। ਤੋ ਪਤਾ ਨਹੀਂ ਕਦ ਆਏਗਾ ਇਹਨੂੰ ਵੀ। ਇਹ ਦੇਖੋ, ਅੰਬ ਦੇ ਵੀ ਅੰਬੀਆਂ ਲੱਗ ਗਈਆਂ। ਬਸ ਹਨੇਰੀ ਤੂਫਾਨ 'ਚ ਬਚਿਆ ਰਵੇ ਤਾਂ ਕਿ ਫਲ ਸਾਰੇ, ਸਾਰਾ ਫਲ ਖਾਣ ਨੂੰ ਮਿਲੇ ਐਤਕੀ। ਹਵਾ 'ਚ ਟੁੱਟ ਜਾਂਦਾ ਨਾ ਇਹ, ਇਸ ਕਰਕੇ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ। ਐਂਡ ਮੌਸਮੀ ਨੂੰ ਐਤਕੀ ਫਲ ਘੱਟ ਲੱਗ ਰਿਹਾ ਮੈਨੂੰ, ਰੀਜ਼ਨ ਪਤਾ ਨਹੀਂ। ਚਲੋ, ਜੋ ਪਰਮਾਤਮਾ ਨੇ ਦੇਣਾ, ਓਨਾ ਹੀ ਦੇਣਾ। ਬਾਕੀ ਉਰੇ ਦੀ ਸਫਾਈ ਕਰਨ ਦੀ ਹੋ ਰਹੀ ਹੈ। ਤੇ ਲਓ ਜੀ, ਦੇਖੋ, ਜਿਸ ਚੀਜ਼ ਨੂੰ ਪਰਮਾਤਮਾ ਨੇ ਰੱਖਣਾ ਹੁੰਦਾ, ਉਹਨੂੰ ਰੱਖ ਹੀ ਲੈਂਦਾ ਹੈ। ਇਹ ਨਿੰਬੂ ਦਾ ਬੂਟਾ ਲਾਇਆ ਹੋਇਆ ਸੀਗਾ, ਇਹ ਮਿੱਧ ਗਿਆ ਸੀਗਾ, ਪੈਰਾਂ ਦੇ ਥੱਲੇ ਆ ਕੇ ਟੁੱਟ ਗਿਆ ਸੀਗਾ, ਖਰਾਬ ਹੋ ਗਿਆ ਸੀਗਾ। ਤੇ ਹੁਣ ਕੁਦਰਤ ਦੀ ਕਰਾਮਾਤ ਦੇਖੋ, ਇਹ ਦੁਬਾਰਾ ਤੋਂ ਫੇਰ ਨਿਕਲਿਆ ਆ। ਸੋ ਐਨ ਹਰਾ ਭਰਿਆ। ਹੁਣ ਇਹਦਾ ਮੈਂ ਥਲਾ ਬਣਾਵਾਂਗਾ, ਪੱਟ ਕੇ ਇਹਨੂੰ, ਇਸ 'ਚ ਪਾਣੀ ਪਾਉਣ ਜੋਗੇ ਹੋਈਏ, ਤਾਂ ਕਿ ਹੁਣ ਇਸ ਨੂੰ ਪਾਲਣਾ ਆ ਅਸੀਂ, ਪਾਲ ਕੇ ਇਹਦੇ ਤੋਂ ਫਲ ਲੈਣਾ ਹੈ। ਸੋ ਇਹ ਕੰਮ ਮੇਰੇ ਹੁਣ ਨੋਟ ਕਰਕੇ ਰੱਖਣੇ ਪੈਣੇ ਆ। ਇਹ ਕੰਮ ਅੱਜ ਜਾਂ ਕੱਲ੍ਹ ਦੀ ਡੇਟ ਵਿੱਚ ਮੈਂ ਪੂਰੇ ਕਰਨੇ ਆ। ਸੋ ਗ੍ਰੇਟ। ਤੇ ਇੱਕ ਆਹ ਅਮਰੂਦ ਦਾ ਪੇਡਾ, ਇਸ ਦਾ ਵੀ ਥਲਾ ਬਣੇਗਾ। ਇਸ ਨੂੰ ਵੀ ਪਾਣੀ ਦੇਣਾ ਹੈ ਆਪਾਂ ਨੇ, ਇਸ ਤੋਂ ਹੀ ਫਲ ਲੈਣਾ। ਫਲ ਇਹ ਦੇਖੋ, ਫਲ ਆ ਹੀ ਗਿਆ ਇਸ ਨੂੰ ਤਕਰੀਬਨ। ਇਹਦਾ ਥਲਾ ਬਣਾਉਣਾ ਬਹੁਤ ਜ਼ਰੂਰੀ ਹੋ ਗਿਆ ਹੁਣ ਮੇਰੇ ਵਾਸਤੇ। ਇਹ ਦੇਖੋ, ਫਲ ਆ ਰਿਹਾ ਇਸ ਨੂੰ।
ਚਲੋ, ਇਹ ਕੰਮ ਮੇਨ ਮੇਨ ਆਪਣੇ ਇਹ ਕਰਨੇ ਬਹੁਤ ਜ਼ਰੂਰੀ ਹੋ ਗਏ। ਇਹਨਾਂ ਦੀ ਕੇਅਰ ਨਹੀਂ ਹੋਈ, ਪਰ ਫਿਰ ਵੀ ਪਰਮਾਤਮਾ ਨੇ ਜਿਸ ਚੀਜ਼ ਨੂੰ ਦੇਣਾ ਹੁੰਦਾ, ਉਹ ਦੇ ਹੀ ਦਿੰਦਾ ਹੈ। ਚਲੋ।